ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਸੀਐਮ ਮਾਨ ਨੇ ਕਿਹਾ ਸੀ ਕਿ डला तो डला होता है, पता नहीं कहां से चला होता है। ਦਰਅਸਲ ਆਪਣੇ ਹੀ ਬਿਆਨ ਦੇ ਵਿੱਚ ਅੱਜ ਸੀਐਮ ਭਗਵੰਤ ਮਾਨ ਨੂੰ ਘੇਰ ਲਿਆ। ਕਿਹਨੇ ਘੇਰ ਲਿਆ? ਕਿਸਾਨ ਜਥੇਬੰਦੀਆਂ, ਕਿਸਾਨਾਂ ਨੇ ਘੇਰ ਲਿਆ। ਸੜਕ ਦੇ ਵਿਚਾਲੇ ਇੱਕ ਬਹੁਤ ਵੱਡਾ ਯੁੱਧ ਲੱਗ ਚੁੱਕਿਆ ਹੈ ਭਗਵੰਤ ਮਾਨ ਦੇ ਨਾਲ। ਉਹਨਾਂ ਦੇ ਹੀ ਮੂੰਹੋਂ ਕਹੀ ਹੋਈ ਗੱਲ ਹੈ ਕਿ डला तो डला होता है, पता नहीं कहां से चला होता है। ਉਹਨਾਂ ਨੇ ਕਿਹਾ ਕਿ ਤੇਰੇ ਹੁਣ ਡਲੇ ਪੈਣਗੇ। ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਜਾਂ ਫਿਰ ਕਿਸੇ ਵੀ ਸ਼ਹਿਰ ਦੇ ਵਿੱਚ ਜੇਕਰ ਭਗਵੰਤ ਮਾਨ ਤੂੰ ਆਵੇਂਗਾ ਤਾਂ ਅਸੀਂ ਤੈਨੂੰ ਨਹੀਂ ਛੱਡਾਂਗੇ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਸੁਣੋ।
ਆਹ ਸੜਕ ਦੇਖ ਲੈ ਮੁੱਖ ਮੰਤਰੀ ਸਾਹਿਬ, ਇੱਕ ਪਾਸੇ ਤੇਰੀ ਡਿਸਪਲਿਨ ਫੋਰਸ ਖੜੀ ਆ, ਇੱਕ ਪਾਸੇ ਆਮ ਲੋਕ ਨੇ ਜਿਹੜੇ ਰਾਹ ਛੱਡ ਕੇ ਬੈਠੇ ਨੇ। ਤੇਰੀ ਡਿਸਪਲਿਨ ਫੋਰਸ ਸਾਰਾ ਰਾਹ ਰੋਕੀ ਖੜੀ ਹੈਗੀ। ਆਹ ਜਿਹੜੀਆਂ ਬੱਸਾਂ ਦੇ ਵਿੱਚ ਸਵਾਰੀ ਚੜ੍ਹਨੀ ਹੁੰਦੀ ਹੈ, ਉਹ ਬੱਸਾਂ ਰੋਕ ਰੋਕ ਕੇ, ਮਤਲਬ ਐ ਤਰੀਕੇ ਨਾਲ ਤਿੱਖੇ ਦਹਿਸ਼ਤ ਵਰਗਾ ਮਾਹੌਲ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਬੌਖਲਾਹਟ ਦੇ ਵਿੱਚ ਆ ਚੁੱਕਿਆ ਹੈਗਾ, ਬਿਲਕੁਲ ਹੰਕਾਰ ਚੁੱਕਿਆ ਹੈਗਾ। ਇੱਥੇ ਬਾਦਲ ਕਹਿੰਦੇ ਸੀ ਵੀ 25 ਸਾਲ ਰਾਜ ਕਰਾਂਗੇ, ਅੱਜ 5 ਐਮਐਲਏ ਨਹੀਂ ਲੱਗਦੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਤੈਨੂੰ ਲੋਕ ਜਵਾਬ ਦੇਣਗੇ, ਤੈਨੂੰ ਆਏ ਨੂੰ ਲੋਕ ਘੇਰਨਗੇ, ਪਿੰਡਾਂ ਦੇ ਵਿੱਚ ਵੜੇ ਨੂੰ ਘੇਰਨਗੇ, ਇਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਸਵਾਲ ਹੋਣਗੇ ਫਿਰ ਜਦੋਂ ਇਹਨਾਂ ਦੇ ਲੀਡਰ ਪਿੰਡਾਂ 'ਚ ਆਉਣਗੇ, ਇਹਨਾਂ ਦੇ ਮੰਤਰੀ ਪਿੰਡਾਂ 'ਚ।
ਬਿਲਕੁਲ, ਜੋ ਮੁੱਖ ਮੰਤਰੀ ਸਾਹਿਬ ਦੇ ਆਪਦੇ ਵਰਡ ਸੀ ਵੀ डला तो डला होता है, पता नहीं कहां से चला होता है, ਉਹਦਾ ਤਾਂ ਸਾਹਮਣਾ ਫਿਰ ਇਹਨੂੰ ਆਪ ਹੀ ਕਰਨਾ ਪਊਗਾ ਨਾ। ਆਹ ਪੁਲਿਸ ਖੜੀ ਆ ਪੰਜਾਬ ਦੀ, ਮਾਰਦੇ ਸਾਨੂੰ ਮਾਰਦੇ, ਅੱਜ ਨਹੀਂ ਕੱਲ੍ਹ ਮਾਰਦੇ। ਸਾਡੇ ਲੀਡਰਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ, ਕੋਈ ਗੱਲ ਨਹੀਂ, ਕਰਦੇ ਬੰਦ, ਆ ਜਾ ਕਰਾ ਲਾਂਗੇ, ਨਿਕਲ ਆਵਾਂਗੇ ਬਾਹਰ, ਜੇ ਸਾਡੇ ਲੋਕਾਂ 'ਚ ਤਾਕਤ ਹੋਈ ਛੁਡਾ ਲੈਣਗੇ। ਕੱਲ੍ਹ ਕਿਸਾਨ ਆਗੂ ਨੂੰ ਕਿਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਨੇ ਸੰਯੁਕਤ ਮੋਰਚੇ ਦੇ ਲੀਡਰਾਂ ਨੂੰ ਇਸ ਮੁੱਖ ਮੰਤਰੀ ਨੇ। ਇਹ ਬੌਖਲਾਹਟ ਆ, ਇਹ ਬੌਖਲਾਹਟ ਦੇ ਵਿੱਚ ਆ ਚੁੱਕਿਆ ਮੁੱਖ ਮੰਤਰੀ। ਆਉਣ ਵਾਲੀ 2027 ਦੇ ਵਿੱਚ ਲੋਕ ਮੂੰਹ ਤੋੜ ਜਵਾਬ ਦੇਣਗੇ ਇਸ ਨੂੰ। ਇੱਕ ਪਾਸੇ ਇਹਨਾਂ ਦੇ ਮਤਲਬ ਲੀਡਰਾਂ ਤੋਂ 30-30 ਲੱਖ ਰੁਪਇਆ ਫੜਿਆ ਜਾਂਦਾ ਹੈ, ਉਹਨਾਂ ਦੇ ਵਾਸਤੇ ਆ ਪੁਲਿਸ ਨਹੀਂ ਕੁਛ ਕਰਦੀ। ਆਹ ਬੜੇ ਬੜੇ ਅਫਸਰ ਖੜੇ ਨੇਗੇ, ਕੋਈ ਜਵਾਬਦੇਹ ਨਹੀਂ ਉਹ 30 ਲੱਖ ਰੁਪਏ ਦਾ।
ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸਾਨਾਂ ਵੱਲੋਂ ਯਾਨੀ ਬਹੁਤ ਵੱਡੀ ਮਾਰ ਪੈ ਸਕਦੀ ਹੈ। ਮੁੱਖ ਮੰਤਰੀ ਨੇ ਇੱਕ ਪਾਸੇ ਯਾਨੀ ਕਿਸਾਨਾਂ ਦੇ ਵਿਰੁੱਧ ਖੜ ਗਿਆ, ਉਹਨਾਂ ਦੀ ਮੀਟਿੰਗ ਛੱਡ ਕੇ ਭੱਜਣ ਵਾਲਾ ਭਗਵੰਤ ਮਾਨ, ਦਰਅਸਲ ਹੁਣ 27 ਦੇ ਵਿੱਚ ਇੱਕ ਬਹੁਤ ਵੱਡੀ ਜੰਗ ਲੱਗ ਚੁੱਕੀ ਹੈ। ਕਿਵੇਂ ਲੱਗ ਚੁੱਕੀ ਹੈ? ਕੱਲੇ ਕਿਸਾਨ ਨਹੀਂ ਬਲਕਿ ਪੂਰੇ ਪੰਜਾਬ ਦੇ ਲੋਕ, ਆਬਾਦੀ ਪੂਰੇ ਪੰਜਾਬ ਦੀ, ਉਹ ਚਾਹੇ ਮਜ਼ਦੂਰ ਹੋਣ, ਚਾਹੇ ਕਿਸਾਨ ਹੋਣ, ਚਾਹੇ ਵਪਾਰੀ ਹੋਣ, ਬਹੁਤ ਵੱਡਾ ਘਾਟਾ ਪਿਆ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਉਹ ਲੋਕਾਂ ਨੂੰ ਜਿਹੜੇ ਚਿੱਟੇ ਦੀ ਭੇਟ ਚੜ੍ਹੇ ਨੇ। ਨੌਜਵਾਨੀ, ਮੈਂ ਅਕਸਰ ਹੀ ਤੁਹਾਨੂੰ ਕਹਿਣਾ ਕਿ ਪੰਜਾਬ ਦੇ ਲੋਕ, 80% ਪੰਜਾਬ ਦੇ ਲੋਕ ਮਰ ਚੁੱਕੇ ਆ ਚਿੱਟੇ ਦੇ ਨਾਲ, ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਚਾਰੇ ਪਾਸੇ ਰੇਲ ਬਣੀ ਹੋਈ ਹੈ।
ਕਿ ਅਸੀਂ ਛਾਪੇਮਾਰੀਆਂ ਸ਼ੁਰੂ ਕਰ ਦਈਏ, ਲੋਕਾਂ ਦੇ ਘਰ ਢਾਹ ਦਈਏ, ਨਸ਼ੇ ਤਸਕਰਾਂ ਦੇ ਘਰ ਢਾਉਣ ਲੱਗ ਗਿਆ ਸੀਐਮ ਮਾਨ ਕਿ ਸਾਡੇ ਪੰਜਾਬ ਦੇ ਲੋਕ ਮੇਰੇ ਪਿੱਛੇ ਫਿਰ ਤੋਂ ਲੱਗ ਜਾਣਗੇ। ਪਰ ਨਹੀਂ, ਕਿਉਂਕਿ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ ਕਿ ਤੁਸੀਂ ਵੱਡੇ ਪੱਧਰ ਤੇ ਘਾਣ ਕੀਤਾ ਪੰਜਾਬ ਦੇ ਲੋਕਾਂ ਦਾ, ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਨੂੰ ਲੋਕ ਵੋਟ ਨਹੀਂ ਪਾਉਣਗੇ। ਹੁਣ ਤਾਂ ਇੱਕੋ ਹੀ ਆਵਾਜ਼ ਹੈ, Amritpal Singh ਜ਼ਿੰਦਾਬਾਦ, Amritpal Singh Khalistan. ਇਹੀ ਨਾਰਾ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਉੱਠਿਆ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਲਈ ਬਹੁਤ ਵੱਡੀ ਆਫਤ ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਬੰਦੀ ਸਿੰਘਾਂ ਨੂੰ ਛੁਡਾ ਕੇ ਲੈ ਕੇ ਆਉਂਗਾ, ਕਿੰਨੇ ਕੁ ਬੰਦੀ ਸਿੰਘ ਲਿਆਂਦੇ ਬਈ? ਪਾਣੀਆਂ ਦਾ ਮੁੱਦਾ ਚੱਕਿਆ ਸੀ ਪਾਰਲੀਮੈਂਟ ਦੇ ਵਿੱਚ, ਕਿਹੜੇ ਪਾਣੀ ਦਾ ਮੁੱਦਾ ਸੋਲਵ ਕੀਤਾ? ਸਗੋਂ ਜ਼ਹਿਰੀਲੇ ਪਾਣੀ ਦੇ ਨਾਲ ਬੱਚਿਆਂ ਦੇ ਮੂੰਹ ਤੱਕ ਕੈਂਸਰ ਹੋ ਜਾਂਦਾ, ਜੰਮਦੇ ਬੱਚਿਆਂ ਦੇ। ਪੰਜਾਬ ਦੀ ਜਨਤਾ ਪੀੜਤ ਹੋਈ ਪਈ ਹੈ, ਕੈਂਸਰ ਦੇ ਨਾਲ ਮਰ ਰਹੇ ਨੇ ਲੋਕ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ, ਉਹ ਇਕੱਲੇ ਕਿਸਾਨਾਂ ਦੇ ਨਹੀਂ ਬਲਕਿ ਪੂਰੀ ਪੰਜਾਬੀਅਤ ਦੇ ਲਈ ਇਹ ਖਤਰਾ ਬਣੀ ਹੈ ਪੰਜਾਬ ਦੀ ਸਰਕਾਰ। ਆਉਣ ਵਾਲੇ ਸਾਲਾਂ ਦੇ ਵਿੱਚ Amritpal Singh ਮੁੱਖ ਮੰਤਰੀ ਬਣਨਾ, ਇਹ ਗੱਲ ਤੈਅ ਹੈ। ਤਾਂ ਠੀਕ ਆ ਪੰਜਾਬੀਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।